ਅੱਗ ਬਹੁਤ ਤੇਜ਼ੀ ਆ ਤੇ ਲੱਗੀ ਹੋਈ ਆ ਜੀ, ਕੰਟਰੋਲ ਨਹੀਂ ਹੋ ਰਹੀ।
ਤੇ ਜੰਗਲਾਤ ਨੂੰ ਅੱਗ ਲੱਗ ਗਈ ਅਚਾਨਕ ਕਿਤੇ ਜੀ, ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਇਹ।
ਉਹਦੇ ਨਾਲ ਅੱਗ ਦਾ ਜਿਹੜਾ ਵਾ ਉਹ ਜਿਹੜਾ ਪੈਟਰੋਲ ਹੀ ਬਣਿਆ ਪਿਆ ਕਿ ਇੱਕ ਹਿਸਾਬ ਨਾਲ ਇੱਕ ਬੰਨੇ ਬਣਾਉਂਦੇ ਆ, ਦੂਜੇ ਬੰਨੇ ਅੱਗ ਲੱਗਦੀ ਹੈ।
ਸੁਲਤਾਨਪੁਰ ਲੋਧੀ KAPURTHALA ਮਾਰਗ ਤੇ ਸਥਿਤ ਪਿੰਡ ਰਣਧੀਰਪੁਰ ਜੈਨਪੁਰ ਦੇ ਜੰਗਲ ਵਿੱਚ ਅੱਜ ਦੁਪਹਿਰ ਸਮੇਂ ਅਚਾਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਅੱਗ ਲੱਗਣ ਨਾਲ 15 ਏਕੜ ਦੇ ਕਰੀਬ ਰਕਬਾ ਆਪਣੀ ਚਪੇਟ 'ਚ ਲੈ ਲਿਆ। ਬਾਕੀ ਜਦੋਂ ਅੱਗ ਪੂਰੀ ਤਰ੍ਹਾਂ ਬੁਝ ਜਾਵੇਗੀ ਤਾਂ ਹੀ ਪਤਾ ਲੱਗੇਗਾ। ਮੌਕੇ ਤੇ ਜੰਗਲਾਤ ਵਿਭਾਗ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ ਤਾਂ ਜੋ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ, ਲੇਕਿਨ ਅੱਗ ਇੰਨੀ ਭਿਆਨਕ ਕਿ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਿਲ ਹੋਇਆ ਪਿਆ। ਅੱਗ ਲੱਗਣ ਕਾਰਨ ਜਿੱਥੇ ਇਸ ਜੰਗਲ 'ਚ ਰੁੱਖਾਂ ਨੂੰ ਨੁਕਸਾਨ ਹੋਇਆ, ਉੱਥੇ ਹੀ ਇਸ ਜੰਗਲੀ ਖੇਤਰ 'ਚ ਰਹਿ ਰਹੇ ਜਾਨਵਰਾਂ ਦੇ ਮਰਨ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਅਜੇ ਤੱਕ ਕਿਸੇ ਜੰਗਲੀ ਜਾਨਵਰ ਦੇ ਮਰਨ ਦੀ ਖਬਰ ਤਾਂ ਨਹੀਂ ਆਈ, ਪਰ ਜਦੋਂ ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾਇਆ ਜਾਵੇਗਾ, ਉਸ ਤੋਂ ਬਾਅਦ ਸਾਰੇ ਖੇਤਰ ਦਾ ਦੌਰਾ ਕੀਤਾ ਜਾਵੇਗਾ, ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਕਿੰਨੇ ਜੰਗਲੀ ਜਾਨਵਰ ਪ੍ਰਭਾਵਿਤ ਹੋਏ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਲਈ ਲੱਗੀਆਂ ਹੋਈਆਂ ਨੇ ਤੇ ਕਿਤੇ-ਕਿਤੇ ਦੁਬਾਰਾ ਅੱਗ ਸੁਲਗਦੀ ਹੈ, ਇਸ ਲਈ ਉਹਨਾਂ ਦੀ ਕੋਸ਼ਿਸ਼ ਹੈ ਕਿ ਪਹਿਲਾਂ ਪੂਰੀ ਤਰ੍ਹਾਂ ਅੱਗ ਨੂੰ ਬੁਝਾ ਲਿਆ ਜਾਵੇ।
ਮੇਰਾ ਨਾਂ ਹੈ ਜਗਜੀਤ ਸਿੰਘ, ਪਿੰਡ ਝਾਲੀ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਸਾਰੀ?
ਇਹ ਘਟਨਾ ਜੀ ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ ਲੱਗਾ, ਜਦੋਂ ਧੂੰਆਂ ਦੇਖਿਆ ਤਾਂ ਫਿਰ ਆਏ ਆ ਜੀ ਅਸੀਂ ਬੁਝਾਉਣ ਅੱਗ।
ਹਾਂ,
ਤਾਂ ਅੱਗ ਬਹੁਤ ਤੇਜ਼ੀ ਆ ਤੇ ਲੱਗੀ ਹੋਈ ਆ ਜੀ, ਕੰਟਰੋਲ ਨਹੀਂ ਹੋ ਰਹੀ।
ਇਹ ਹੈ ਕੀ ਹੈ ਸਾਰੀ ਜਗ੍ਹਾ?
ਇਹ ਸਾਰੀ ਜਗ੍ਹਾ ਜੰਗਲ ਜੰਗਲਾਤ ਮਹਿਕਮੇ ਦੀ ਹੈ ਜੀ।
ਅੱਛਾ, ਤੇ ਕਿੰਨਾ ਕੁ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੁਣ ਤੱਕ?
ਹਾਂਜੀ। ਇਹ ਰਕਬਾ ਜੀ ਘੱਟੋ ਘੱਟ ਵੀ ਹੁਣ 15 ਕਿੱਲਿਆਂ ਦੇ ਕਰੀਬ ਹੋ ਗਿਆ ਜੀ।
ਹਾਂ,
ਤੇ ਹਜੇ ਵੀ ਕਾਬੂ ਨਹੀਂ ਪੈ ਰਿਹਾ, ਜ਼ਿਆਦਾ ਨੁਕਸਾਨ ਹੋ ਸਕਦਾ ਜੀ। ਅੱਗੇ ਬਿਜਲੀ ਘਰ ਆ ਸਾਡੇ, ਉੱਥੋਂ ਤੱਕ ਵੀ ਅੱਗ ਜਾ ਸਕਦੀ ਹੈ ਜੀ।
ਹੁਣ ਤੱਕ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੋਈ ਮੌਕੇ ਤੇ ਪਹੁੰਚੀਆਂ?
ਹਾਂਜੀ, ਮੌਕੇ 'ਤੇ ਪਹੁੰਚੀਆਂ ਹੋਈਆਂ, ਪਰ ਉਹਨਾਂ ਕੋਲ ਵੀ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਜੰਗਲ ਦੇ ਵਿੱਚ ਰੁੱਖ ਬਹੁਤ ਸੰਘਣੇ ਆ ਤੇ ਛੇਤੀ ਅੰਦਰ ਨਹੀਂ ਆ ਰਹੀਆਂ।
ਹੂੰ।
ਹਾਂਜੀ।
ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਹੈ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਝਾਲੀ ਵਾਲਾ। ਤੇ ਜੰਗਲਾਤ ਨੂੰ ਅੱਗ ਲੱਗ ਗਈ ਅਚਾਨਕ ਕਿਤੇ ਜੀ, ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਇਹ। ਤੇ 10-15 ਏਕੜ ਜੰਗਲਾਤ ਸੜ ਕੇ ਸੁਆਹ ਹੋ ਗਿਆ ਤੇ ਹਜੇ ਕਾਬੂ ਪਾਉਣ ਦਾ ਆ ਅੱਗ ਤੇ ਜੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ?
ਇਹ ਕੁਝ ਜੀ 12-1 ਵਜੇ ਦਾ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ?
ਕੁਝ ਨਹੀਂ ਪਤਾ ਲੱਗਾ ਜੀ ਹਜੇ ਕਿੱਥੋਂ ਲੱਗੀ ਆ, ਕਿਵੇਂ ਲੱਗੀ ਜੀ।
ਹੁਣ ਕੋਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ?
ਹਾਂਜੀ, ਫਾਇਰ ਬ੍ਰਿਗੇਡ 2 ਆਏ ਵੇ ਆ ਜੀ, ਪੂਰੀ ਕੋਸ਼ਿਸ਼ ਆ ਬੁਝਾਉਣ ਦਾ ਆ ਜੀ ਉਹ।
ਕੋਈ ਹੋਰ ਵੱਡਾ ਖਤਰਾ ਦੱਸ ਰਿਹਾ ਕਿ ਬਿਜਲੀ ਬੋਰਡ ਬਿਲਕੁਲ ਲਾਗੇ ਇਹਦੇ।
ਹਾਂਜੀ, ਬਿਜਲੀ ਬੋਰਡ ਲੱਗ ਗਿਆ ਪਰ ਕੰਟਰੋਲ ਹੋ ਜਾਊਗਾ ਜੀ। ਹਾਂਜੀ, ਫਾਇਰ ਬ੍ਰਿਗੇਡ ਆ ਗਏ ਆ, ਕੰਟਰੋਲ ਕਰ ਲੈਣਗੇ ਜੀ।
ਕਿੰਨਾ ਕੁ ਕੁੱਲ ਰਕਬਾ ਜਿਹੜਾ ਪ੍ਰਭਾਵਿਤ ਲੱਗਦਾ?
15 ਕੁ ਕਿੱਲੇ ਤਾਂ ਸੜ ਕੇ ਸੁਆਹ ਹੋ ਗਏ ਆ ਜੀ।
ਦਾ ਮਾਮਲਾ।
ਮੇਰਾ ਨਾਮ ਕੁਲਦੀਪ ਸਿੰਘ, ਵਨ ਗਾਰਡ, ਸੁਲਤਾਨਪੁਰ ਲੋਧੀ, ਰਣਧੀਰਪੁਰ ਜੰਗਲ, ਜਿੱਥੇ ਬਤੌਰ ਮੈਂ ਵਨ ਗਾਰਡ ਤੈਨਾਤ ਹਾਂ।
ਕੀ ਘਟਨਾ ਵਾਪਰੀ ਅੱਜ?
ਘਟਨਾ ਦਾ ਜੇ ਪਤਾ ਨਹੀਂ ਲੱਗ ਚੁੱਕਿਆ, ਬਸ ਅੱਗ ਲੱਗੀ, ਅੱਗ ਬੁਝਾਉਣ ਦੇ ਆ। ਅੱਗ ਬੁਝਾਉਣ ਤੋਂ ਬਾਅਦ ਲੱਗਿਆ ਪਤਾ ਕੀ ਗੱਲਬਾਤ ਹੋਈ ਹੈ। ਅਸੀਂ ਤਾਂ ਅੱਗ ਬੁਝਾਉਣ ਦੇ ਆ, ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੰਗਾਈਆਂ ਸੁਲਤਾਨਪੁਰ ਲੋਧੀ ਤੋਂ। ਅੱਗ ਜਿਹੜੀ ਉਹ ਜਿੱਦਾਂ ਜੰਗਲ ਸੁੱਕਿਆ ਵਾ ਬਿਲਕੁਲ, ਪੱਤੇ ਪੁੱਤੇ ਜਾਂ ਕਾਫੀ, ਉਹਦੇ ਨਾਲ ਅੱਗ ਦਾ ਜਿਹੜਾ ਵਾ ਉਹ ਜਿੱਦਾਂ ਪੈਟਰੋਲ ਹੀ ਬਣਿਆ ਪਿਆ ਕਿ ਇੱਕ ਹਿਸਾਬ ਨਾਲ ਇੱਕ ਬੰਨੇ ਬਣਾਉਂਦੇ ਆ, ਦੂਜੇ ਬੰਨੇ ਅੱਗ ਲੱਗਦੀ ਆ ਤੇ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਬੁਝਾ ਰਹੇ ਹਨ।
ਕਿੰਨਾ ਕੁ ਰਕਬਾ ਜਿਹੜਾ ਹੁਣ ਤੱਕ ਪ੍ਰਭਾਵਿਤ ਹੋਇਆ?
ਅੱਜ ਤੱਕ 4-5 ਕਿੱਲੇ ਥਾਂ ਨੂੰ ਅੱਗ ਲੱਗੀ ਹੈ। ਅੱਗ ਬੁਝਾ ਰਹੇ ਆ ਤੇ ਕੋਸ਼ਿਸ਼ ਆ ਕਿ ਵੀ ਕੰਟਰੋਲ ਕਰ ਰਹੇ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਤਿੰਨ ਆਈਆਂ ਤੇ ਕੰਟਰੋਲ ਕਰਨਾ ਵੀ ਕੰਟਰੋਲ ਹੋ ਜਾਏਗਾ।
ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਸਕਿਆ?
ਨਹੀਂ, ਅਜੇ ਕੋਈ ਲੱਗਾ ਨਹੀਂ ਪਤਾ ਅਜੇ। ਅੱਗ ਬਾਅਦ ਚ ਤਫਤੀਸ਼ ਕਰਾਂਗੇ ਵੀ ਕਿੱਦਾਂ ਅੱਗ ਲੱਗੀ ਤਾਂ ਕਿਸ ਤਰ੍ਹਾਂ ਹੋਈ ਹੈ, ਬਾਅਦ ਚ ਦੇਖਦੇ ਆ। ਅਜੇ ਤਾਂ ਸਿਰਫ ਅੱਗ ਬੁਝਾਉਣ ਦੇ ਆ, ਬੁਝਾਉਣ ਤੱਕ ਹੀ ਕੋਸ਼ਿਸ਼ ਕਰ ਰਹੇ ਹਾਂ।